ਬਸ ਇਹੀ ਧਿਆਨ ਦੇ ਵਿੱਚ ਬੈਠਣ ਦਾ ਤਰੀਕਾ ਆ। ਫਿਰ ਜਿੱਦਾਂ ਦਾ ਮਰਜ਼ੀ ਦੁੱਖ ਹੋਵੇ, ਉਹ ਸਾਨੂੰ ਮਹਿਸੂਸ ਨਹੀਂ ਹੋਊਗਾ, ਕਿਉਂਕਿ ਮਨ ਉਸ ਇਲਾਕੇ ਨੂੰ ਛੱਡ ਕੇ ਚਲਾ ਗਿਆ ਜਿੱਥੇ ਦੁੱਖ ਤੇ ਸੁੱਖ ਇਹਨੂੰ ਮਹਿਸੂਸ ਹੁੰਦੇ ਆ। ਪੌਣ ਦੇ ਵਿੱਚ ਰਲ ਕੇ ਇਹਨੂੰ ਦੁੱਖ ਤੇ ਸੁੱਖ ਮਹਿਸੂਸ ਹੁੰਦੇ ਆ ਤੇ ਇਹਨੇ ਪੌਣ ਨੂੰ ਛੱਡ ਦਿੱਤਾ। ਅਸੀਂ ਸਾਰੇ ਮੈਡੀਟੇਸ਼ਨ ਕਰਨਾ ਚਾਹੁੰਦੇ ਆ, ਧਿਆਨ ਸਿਮਰਨ ਦੇ ਵਿੱਚ ਬੈਠਣਾ ਚਾਹੁੰਦੇ ਆ, ਤਾਂ ਜੋ ਸਾਡੇ ਦੁੱਖ ਤਕਲੀਫਾਂ ਘਟ ਜਾਣ। ਕੋਈ ਸਾਡੇ ਜੀਵਨ ਦੇ ਵਿੱਚ ਬਹੁਤ ਵੱਡਾ ਹਾਦਸਾ ਹੋਇਆ ਹੁੰਦਾ, ਅਸੀਂ ਉਹਨੂੰ ਭੁੱਲਣਾ ਚਾਹੁੰਦੇ ਆ। ਅੱਜ ਆਪਣੇ ਕੋਲ ਇੱਦਾਂ ਇੱਕ ਕਮੈਂਟ ਪਹੁੰਚਾ ਆ, ਬਹੁਤ ਜ਼ਿਆਦਾ ਇੰਟਰਸਟਿੰਗ ਆ। ਆਪਾਂ ਗੁਰਮੁਖਾਂ ਦਾ ਨਾਮ ਨਹੀਂ ਸ਼ੋਅ ਕਰਨਾ, ਕਈ ਵਾਰੀ ਕੋਈ ਪਰਸਨਲ ਇਸ਼ੂ ਹੁੰਦੇ ਆ। ਉਹ ਆਪਾਂ ਨੂੰ ਲਿਖਦੇ ਆ, ਹਿੰਦੀ ਦੇ ਵਿੱਚ ਲਿਖਿਆ ਆ ਉਹਨਾਂ ਨੇ, ਕਹਿੰਦੇ ਮੈਨੂੰ ਕੋਈ ਛੱਡ ਕੇ ਚਲਾ ਗਿਆ, ਮੈਂ ਮੈਡੀਟੇਸ਼ਨ ਕਰਦਾ ਆ, ਪਰ ਕਹਿੰਦੇ ਜਿਹੜੀ ਟੈਨਸ਼ਨ ਆ ਉਹ ਜਿਉਂ ਦੀ ਤਿਉਂ ਬਣੀ ਹੋਈ ਆ। ਮੇਰਾ ਕਹਿੰਦੇ ਇਹ ਸਵਾਲ ਆ ਕਿ ਜਦੋਂ ਮੇਰੀ ਤਕਲੀਫ ਖਤਮ ਹੋ ਜਾਊਗੀ, ਕੀ ਮੈਡੀਟੇਸ਼ਨ ਉਦੋਂ ਆਪਣਾ ਅਸਰ ਕਰੇਗੀ? ਇਸ ਸੰਸਾਰ ਦੇ ਵਿੱਚ ਹਰ ਕੋਈ ਜੀਵ ਆਪਣੇ ਆਪ ਨੂੰ ਸੁਖੀ ਕਰਨਾ ਚਾਹੁੰਦਾ, ਪਰ ਗੁਰਬਾਣੀ ਸਾਨੂੰ ਇਹ ਦੱਸਦੀ ਆ, ਅਲਰਟ ਕਰਦੀ ਆ ਕਿ ਜਿੱਥੋਂ ਭਾਈ ਤੁਸੀਂ ਸੁੱਖ ਲੱਭਦੇ ਹੋ, ਇੱਥੇ ਅਸਲ ਵਿੱਚ ਸੁੱਖ ਹੈ ਹੀ ਨਹੀਂ, ਇਹ ਤਾਂ ਦੁੱਖਾਂ ਦੇ ਨਾਲ ਭਰਿਆ ਪਿਆ। ਜੋ ਤੁਹਾਨੂੰ ਦੂਰੋਂ ਇੱਕ ਸੁੱਖ ਦਿਖਾਈ ਦਿੰਦਾ ਆ, ਉਹ ਅਸਲ ਵਿੱਚ ਦੁੱਖ ਦਾ ਕਾਰਨ ਆ। ਜਿਵੇਂ ਰੇਗਿਸਤਾਨ ਦੇ ਵਿੱਚ ਕੋਈ ਬੰਦਾ ਪਿਆਸਾ ਖੜ੍ਹਾ ਹੋਵੇ, ਬਹੁਤ ਜ਼ਿਆਦਾ ਗਰਮੀ ਹੋਵੇ, ਉਹ ਜਦੋਂ ਦੂਰ ਝਾਤੀ ਮਾਰੇਗਾ ਤਾਂ ਉਹਨੂੰ ਇੱਦਾਂ ਲੱਗਣਾ ਕਿ ਜਿਵੇਂ ਦੂਰ ਪਾਣੀ ਦਾ ਝਰਨਾ ਆ, ਪਰ ਜਿਵੇਂ ਜਿਵੇਂ ਉਹ ਤੁਰ ਕੇ ਉਹ ਉਹਦੇ ਕੋਲ ਜਾਊਗਾ, ਉੱਥੇ ਰੇਤਾ ਹੀ ਹੁੰਦਾ, ਉਹ ਇੱਕ ਗਰਮੀ ਦੀ ਰਿਫਲੈਕਸ਼ਨ ਹੁੰਦੀ ਆ। ਇਸੇ ਤਰ੍ਹਾਂ ਸਾਨੂੰ ਦੂਰ ਖੜ੍ਹੀਆਂ ਚੀਜ਼ਾਂ, ਦੂਰ ਖੜ੍ਹੇ ਰਿਸ਼ਤੇ, ਆਉਣ ਵਾਲਾ ਫਿਊਚਰ ਸਾਨੂੰ ਸੋਚਾਂ ਫਿਕਰਾਂ ਦੇ ਵਿੱਚ ਰੱਖਦਾ ਤੇ ਸਾਨੂੰ ਉਹ ਸੁੱਖ ਮਹਿਸੂਸ ਹੁੰਦਾ। ਜਿਉਂ-ਜਿਉਂ ਆਪਾਂ ਉਹਦੇ ਕੋਲ ਪਹੁੰਚਦੇ ਜਾਂਦੇ ਹਾਂ, ਉਹਦੇ ਵਿੱਚੋਂ ਸੁੱਖ ਘੱਟ ਤੇ ਤਕਲੀਫਾਂ ਜ਼ਿਆਦਾ ਨਿਕਲਦੀਆਂ। ਗੁਰਮੁਖਾਂ ਦੇ ਸਵਾਲ ਦੇ ਉੱਤੇ ਵਿਚਾਰ ਕਰਦੇ ਹਾਂ ਕਿ ਕੀ ਕਰਨਾ ਚਾਹੀਦਾ ਤਾਂ ਜੋ ਜਿਹੜਾ ਜੀਵ ਸਾਨੂੰ ਛੱਡ ਕੇ ਗਿਆ ਆ, ਉਹਦਾ ਦੁੱਖ ਘੱਟ ਹੋ ਜਾਵੇ। ਵਾਹਿਗੁਰੂ ਦੇਖੋ, ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਇੱਦਾਂ ਦੇ ਹਾਦਸੇ ਹੁੰਦੇ ਆ ਜੋ ਸਾਡੀ ਲਿਮਟ ਤੋਂ ਬਾਹਰ ਹੁੰਦੇ ਆ ਤੇ ਅਸੀਂ ਕਾਫੀ ਪਰੇਸ਼ਾਨ ਹੋ ਜਾਂਦੇ ਆ। ਸਾਨੂੰ ਲੱਗਦਾ ਕਿ ਸਾਡਾ ਜੀਵਨ ਬਸ ਸਮਾਪਤ ਹੀ ਆ, ਐਂਡ ਹੋ ਗਿਆ। ਪਰ ਆਪ ਜੀ ਨੂੰ ਦੱਸੀਏ ਕਿ ਇੱਥੇ ਮਾਲਕ ਜੇ ਚਾਹਣ, ਇਸ ਦੁੱਖ ਨੂੰ ਸਕਿੰਟਾਂ ਦੇ ਵਿੱਚ ਦੂਰ ਕਰ ਸਕਦੇ ਆ, ਸਕਿੰਟਾਂ ਦੇ ਵਿੱਚ। ਸਾਨੂੰ ਲੱਗਦਾ ਵੀ ਅਸੀਂ ਸਕਿੰਟ ਵੀ ਕੁਝ ਜ਼ਿਆਦਾ ਕਹਿ ਰਹੇ ਹਾਂ, ਕਿਉਂਕਿ ਮਾਲਕ ਨੇ ਇਹ ਸ੍ਰਿਸ਼ਟੀ ਬਣਾਈ ਹੈ ਤੇ ਸ੍ਰਿਸ਼ਟੀ ਦੇ ਵਿੱਚ ਆਪਾਂ ਸਾਰੇ ਜੀਵਾਂ ਨੂੰ ਰਚਿਆ ਹੋਇਆ ਹੈ ਤੇ ਵਿੱਚ ਇੱਕ ਖੇਡ ਬਣਾਇਆ ਆ। ਹੁਣ ਵੇਖੋ, ਜਦੋਂ ਆਪਾਂ ਸੰਸਾਰ ਦੇ ਉੱਤੇ ਆ ਜਾਂਦੇ ਆ, ਆਪਾਂ ਨੂੰ ਜਿਹੋ ਜਿਹੀ ਸਿੱਖਿਆ ਮਿਲੀ ਹੁੰਦੀ ਆ, ਆਪਾਂ ਕੀ ਕਰਦੇ ਆ ਕਿ ਇਸ ਸੰਸਾਰ ਨੂੰ ਹੀ ਸੱਚ ਮੰਨਦੇ ਆ।
ਇਹਦੇ ਵਿੱਚ ਹੀ ਆਪਾਂ ਤੁਰੇ ਫਿਰਦੇ ਹਾਂ, ਇਹਨੂੰ ਸੱਚ ਮੰਨ ਕੇ। ਹੁਣ ਜੋ ਆਪਾਂ ਨੂੰ ਆਪਣੇ ਤੋਂ ਇਲਾਵਾ ਜੀਵ ਹੋਰ ਦਿਖਾਈ ਦਿੰਦੇ ਆ, ਆਪਣਾ ਉਹਨਾਂ ਦੇ ਨਾਲ ਮੋਹ ਪੈ ਜਾਂਦਾ। ਹੁਣ ਮੋਹ ਇੰਨਾ ਤਾਂ ਪੈ ਗਿਆ ਕਿਉਂਕਿ ਸਾਨੂੰ ਨੌਲੇਜ ਨਹੀਂ ਹੈ, ਜਾਣਕਾਰੀ ਨਹੀਂ ਹੈ। ਪਰ ਗੁਰਬਾਣੀ ਪੈਰ ਪੈਰ ਤੇ ਸਮਝਾਉਂਦੀ ਹੈ ਕਿ ਜਿੱਥੇ ਤੂੰ ਮੋਹ ਦੇ ਵਿੱਚ ਫਸ ਚੁੱਕਾ ਆ, ਇਹੀ ਤਾਂ ਤੇਰੇ ਦੁੱਖ ਦਾ ਕਾਰਨ ਆ, ਕਿਉਂਕਿ ਤੂੰ ਮੋਹ ਗਲਤ ਜਗ੍ਹਾ ਤੇ ਪਾਇਆ। ਜੇ ਤੂੰ ਇਹ ਮੋਹ ਨਾਮ ਦੇ ਵਿੱਚ ਜੋੜ ਕੇ ਨਾਮ ਦੇ ਨਾਲ ਪਾ ਲੈਂਦਾ, ਉਸ ਪਰਮੇਸ਼ਵਰ ਨਾਲ ਪਾ ਲੈਂਦਾ, ਤਾਂ ਤੂੰ ਅੱਜ ਇੰਨਾ ਦੁਖੀ ਨਾ ਹੁੰਦਾ। ਹੁਣ ਆਪ ਜੀ ਨੇ ਇੱਕ ਗੱਲ ਨੋਟ ਕੀਤੀ ਹੋਣੀ ਆ ਕਿ ਜੋ ਸੰਤ ਮਹਾਂਪੁਰਸ਼ ਕਈ ਹੁੰਦੇ ਨੇ, ਜੋ ਬਹੁਤ ਗਰੀਬ ਤਾਂ ਹੁੰਦੇ ਨੇ, ਪਰ ਅੰਦਰੋਂ ਨਾਮ ਦੇ ਨਾਲ ਜੁੜਨ ਕਰਕੇ ਉਹ ਬਹੁਤ ਸਹਿਜ ਵਿੱਚ ਵਿਚਰਦੇ ਆ। ਹਮੇਸ਼ਾ ਹੀ ਚਿਹਰੇ ਦੇ ਉੱਤੇ ਉਹਨਾਂ ਦੇ ਹਾਸਾ ਰਹਿੰਦਾ, ਮੁਸਕਾਨ ਰਹਿੰਦੀ ਆ, ਇੱਕ ਚਿਹਰੇ ਤੇ ਰੂਹਾਨੀ ਨੂਰ ਰਹਿੰਦਾ, ਕਿਉਂਕਿ ਉਹ ਸੰਤ ਉਸ ਨਾਮ ਦੇ ਨਾਲ ਜੁੜ ਗਏ ਜਿਸ ਨਾਮ ਦੇ ਵਿੱਚੋਂ ਹੀ ਸੁੱਖ ਪ੍ਰਾਪਤ ਹੁੰਦੇ। ਨਾਮ ਦੇ ਨਾਲ ਜੁੜਿਆ ਹੋਇਆ ਜੀਵ ਜੇ ਬਹੁਤਾ ਗਰੀਬ ਹੈ, ਪਰ ਉਹ ਕਿਸੇ ਧਨੀ ਬੰਦੇ ਨਾਲੋਂ, ਅਮੀਰ ਬੰਦੇ ਨਾਲੋਂ ਜ਼ਿਆਦਾ ਖੁਸ਼ ਦਿਖਾਈ ਦੇਵੇਗਾ, ਕਿਉਂਕਿ ਜੋ ਅਮੀਰ ਬੰਦਾ ਹੈ ਉਹ ਹਜੇ ਨਾਮ ਦੇ ਨਾਲ ਨਹੀਂ ਜੁੜਿਆ, ਉਹ ਬਾਹਰੀ ਚੀਜ਼ਾਂ ਵਸਤੂਆਂ ਦੇ ਨਾਲ ਜੁੜਿਆ ਹੈ, ਜਿੱਥੇ ਮਹਾਰਾਜ ਕਹਿੰਦੇ ਨੇ ਤਕਲੀਫਾਂ ਨੇ, ਡਿਪਰੈਸ਼ਨ ਹੈ, ਟੈਨਸ਼ਨ ਹੈ। ਇਸੇ ਤਰ੍ਹਾਂ ਆਪਾਂ ਸੰਸਾਰ ਦੇ ਵਿੱਚ ਵੀ ਇੱਕ ਜੀਵ ਦੂਸਰੇ ਜੀਵ ਦੇ ਨਾਲ ਮੋਹ ਦੇ ਵਿੱਚ ਪੈ ਜਾਂਦਾ। ਇਹ ਮੋਹ ਕੀ ਹੈ? ਕਾਲ ਦਾ ਰੂਪ ਹੈ। ਪੰਜ ਦੂਤ ਨੇ ਇਹ ਮਨ ਨੂੰ ਐਵੇਂ ਭਰਮਾਈ ਰੱਖਦੇ ਨੇ, ਮਨ ਦੇ ਵਿੱਚ ਫੁਰਨੇ ਪੈਦਾ ਕਰ ਦਿੱਤੇ ਕਿ ਲੈ ਲੈ, ਉਹ ਤਾਂ ਤੈਨੂੰ ਛੱਡ ਕੇ ਚਲਾ ਗਿਆ, ਹੁਣ ਤਾਂ ਤੇਰੀ ਜ਼ਿੰਦਗੀ ਬਸ ਖਤਮ ਹੈ। ਜਦੋਂ ਨਾਮ ਦੇ ਨਾਲ ਜੁੜਿਆ ਹੋਇਆ ਜੀਵ ਥੱਲੇ ਨੂੰ ਝਾਤੀ ਮਾਰਦਾ ਹੈ ਅਜਿਹੇ ਫੁਰਨਿਆਂ ਵੱਲ, ਤਾਂ ਉਹ ਸਮਝਦਾ ਹੈ ਕਿ ਇਹ ਤਾਂ ਇੱਕ ਚਿੱਕੜ ਆ, ਇਹ ਤਾਂ ਗੰਦਗੀ ਦਾ ਇੱਕ ਨਾਲਾ ਆ, ਤੇ ਉਹ ਉੱਪਰ ਨੂੰ ਵੇਖ ਕੇ ਮਾਲਕ ਵੱਲ ਨੂੰ ਸ਼ੁਕਰ ਮਨਾਉਂਦਾ ਕਿ ਸੱਚੇ ਪਾਤਸ਼ਾਹ ਧੰਨਵਾਦ ਹੀ ਆ, ਸ਼ੁਕਰਾਨਾ ਤੁਹਾਡਾ ਜੋ ਉਹ ਵਾਲੇ ਚਿੱਕੜ ਦੇ ਵਿੱਚੋਂ ਕੱਢ ਕੇ ਪਰੇ ਮਾਰਿਆ। ਜਦੋਂ ਸਾਡਾ ਮਨ ਬਾਹਰ ਮੁਖੀ ਆ ਤਾਂ ਦੁਖੀ ਰਹੇਗਾ। ਜੇ ਹੌਲੀ ਹੌਲੀ ਅੰਤਰਗਤ ਜਾਣਾ ਸ਼ੁਰੂ ਕਰ ਦੇਵੇ ਤਾਂ ਚਾਹੇ ਬਾਹਰ ਜਿੰਨਾ ਮਰਜ਼ੀ ਦੁੱਖ ਹੋਵੇ ਤਾਂ ਅੰਦਰੋਂ ਇਹ ਸੁਖੀ ਰਹੂਗਾ। ਹੁਣ ਇਸ ਵਾਸਤੇ ਆਪਾਂ ਕੀ ਕਰਨਾ ਕਿ ਡਾਇਰੈਕਟ ਮੈਡੀਟੇਸ਼ਨ ਤੇ ਨਹੀਂ ਬੈਠਣਾ, ਧਿਆਨ ਦੇ ਵਿੱਚ ਨਹੀਂ ਬੈਠਣਾ, ਰਸਨਾ ਤੋਂ ਪਹਿਲਾਂ ਵਾਹਿਗੁਰੂ ਵਾਹਿਗੁਰੂ ਗੁਰਮੰਤਰ ਦਾ ਉਚਾਰਨ ਕਰਨਾ। ਗੁਰਮੰਤਰ ਤੁਸੀਂ ਕੋਈ ਵੀ ਲੈ ਸਕਦੇ ਆ, ਜਿਵੇਂ ਸਿੱਖਾਂ ਦੇ ਵਿੱਚ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕੀਤਾ ਜਾਂਦਾ। ਵਾਹਿਗੁਰੂ ਗੁਰਮੰਤਰ ਦਾ ਅਭਿਆਸ ਰਸਨਾ ਤੋਂ ਬੋਲ ਕੇ, ਕੰਨਾਂ ਤੋਂ ਸੁਣ ਕੇ ਕਰਨਾ ਆ। ਜਿੰਨਾ ਤੁਹਾਡਾ ਮਨ ਸੁਣੇਗਾ, ਮਨ ਅੰਤਰਗਤ ਹੋਣ ਕਰਕੇ ਬਾਹਰੀ ਜਿੰਨੇ ਵੀ ਦੁੱਖ ਤਕਲੀਫਾਂ ਨੇ ਉਹਨਾਂ ਤੋਂ ਕਨੈਕਸ਼ਨ ਕੱਟਿਆ ਜਾਊਗਾ। ਜਿਵੇਂ ਜਿਵੇਂ ਉਚਾਰਨ ਕਰਾਂਗੇ ਵਾਹਿਗੁਰੂ ਵਾਹਿਗੁਰੂ, ਮਨ ਇਹਨੂੰ ਸੁਣੂਗਾ, ਮਨ ਕਾਲ ਦੇ ਇਲਾਕੇ ਨੂੰ ਛੱਡ ਕੇ ਪਰੇ ਹੋ ਜਾਊਗਾ। ਜਦ ਤੱਕ ਤਾਂ ਇਹ ਪੌਣ ਦੇ ਵਿੱਚ ਮਿਲਿਆ ਆ, ਇਹਨੂੰ ਫੁਰਨੇ ਆਉਣਗੇ।
ਤੇ ਜਦੋਂ ਆਪਾਂ ਇਹਦਾ ਧਿਆਨ ਬਟਾ ਦਿੰਦੇ ਆ, ਧਿਆਨ ਨੂੰ ਕਨਵਰਟ ਕਰ ਦਿੰਦੇ ਆ, ਪੌਣ ਦੇ ਵਿੱਚੋਂ ਚੱਕ ਕੇ ਜੋ ਰਸਨਾ ਦੇ ਵਿੱਚ ਸਾਡੇ ਧੁਨ ਪ੍ਰਗਟ ਹੋ ਰਹੀ ਆ, ਵਾਹਿਗੁਰੂ, ਬਸ ਨਾਲ ਹੀ ਇਹ ਸੁੱਖਾਂ ਦੇ ਵਿੱਚ ਪ੍ਰਵੇਸ਼ ਕਰ ਜੂਗਾ। ਜਿਵੇਂ ਆਪਾਂ ਨੂੰ ਸੰਸਾਰ ਦੇ ਵਿੱਚ ਕੋਈ ਵੀ ਕੰਮ ਕਰਨ ਵਾਸਤੇ ਉਹਦੀ ਪਹਿਲਾਂ ਸਿਖਲਾਈ ਲੈਣੀ ਪੈਂਦੀ ਆ, ਟ੍ਰੇਨਡ ਹੋਣਾ ਪੈਂਦਾ ਆ, ਇਸੇ ਤਰ੍ਹਾਂ ਸਿਮਰਨ ਮਾਰਗ ਦੇ ਵਿੱਚ ਵੀ ਸਾਨੂੰ ਇੱਧਰ ਅਭਿਆਸ ਕਰਨਾ ਪੈਂਦਾ, ਮਿਹਨਤ ਕਰਨੀ ਪੈਂਦੀ ਆ, ਸਮਾਂ ਦੇਣਾ ਪੈਂਦਾ ਆ। ਜਿਉਂ-ਜਿਉਂ ਆਪਾਂ ਇੱਧਰ ਸਮਾਂ ਦੇਵਾਂਗੇ, ਮਨ ਜ਼ਿਆਦਾ ਅੰਦਰੋਂ ਬਲਵਾਨ ਹੋਊਗਾ। ਮਨ ਦਾ ਬਾਹਰੀ ਕਨੈਕਸ਼ਨ ਘੱਟ ਤੇ ਅੰਦਰੀ ਕਨੈਕਸ਼ਨ ਜ਼ਿਆਦਾ ਹੋਊਗਾ। ਮਿੰਟ ਮਿੰਟ ਬਾਅਦ ਅੱਖਾਂ ਬੰਦ ਕਰਕੇ ਆਪਣੇ ਆਪ ਨੂੰ ਵੇਖੇਗਾ, ਆਪਣੇ ਆਪ ਦੇ ਨਾਲ ਵਿਚਾਰ ਕਰੇਗਾ, ਕਦੀ ਆਪਣੇ ਆਪ ਨੂੰ ਵੇਖੇਗਾ ਕਿ ਮੈਂ ਕੀ ਆ, ਮੈਂ ਕੌਣ ਆ, ਮੈਂ ਕਿੱਥੋਂ ਆਇਆ ਆ, ਮੈਂ ਕਿਹਦੇ ਨਾਲ ਜੁੜਨਾ ਆ। ਜਦੋਂ ਇੰਨੀਆਂ ਗੱਲਾਂ ਆਪਣੇ ਆਪ ਨਾਲ ਕਰਨੀਆਂ ਸ਼ੁਰੂ ਕਰ ਦਿੱਤੀਆਂ ਤਾਂ ਸਮਝੋ ਬਾਹਰੀ ਕਨੈਕਸ਼ਨ ਕੱਟਿਆ ਗਿਆ। ਹੁਣ ਅਸੀਂ ਆਪਣੀ ਮਰਜ਼ੀ ਦੇ ਨਾਲ ਬਾਹਰੀ ਕਨੈਕਸ਼ਨ ਜੋੜਾਂਗੇ। ਜਦੋਂ ਅਸੀਂ ਸੰਸਾਰ ਦੇ ਤੌਰ ਤੇ ਨਾ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਆ ਤਾਂ ਮਾਲਕ ਨੂੰ ਬੇਨਤੀਆਂ ਕਰਨੀਆਂ ਚਾਹੀਦੀਆਂ, ਰਸਨਾ ਦੇ ਵਿੱਚ ਸਿਮਰਨ ਕਰਨਾ ਚਾਹੀਦਾ। ਮਾਲਕ ਬਹੁਤ ਜਲਦੀ ਤਰਸ ਕਰਦੇ ਨੇ, ਕਿਉਂਕਿ ਉਹ ਤਾਂ ਆਪਣੇ ਅੰਗ ਸੰਗ ਨੇ, ਹਮੇਸ਼ਾ ਹੀ ਆਪਾਂ ਨੂੰ ਵੇਖਦੇ ਪਏ ਨੇ, ਹਮੇਸ਼ਾ ਹੀ ਆਪਣੇ ਨਾਲ ਨੇ, ਤੇ ਉਹੀ ਤਾਂ ਆਪਣਾ ਅਸਲ ਮਾਤਾ ਪਿਤਾ ਆ। ਤੇ ਜਦੋਂ ਕੋਈ ਵੀ ਬੱਚਾ ਪਰੇਸ਼ਾਨ ਹੋਊਗਾ, ਆਪਣੇ ਮਾਤਾ ਪਿਤਾ ਨੂੰ ਯਾਦ ਕਰੂਗਾ, ਤਾਂ ਮਾਤਾ ਪਿਤਾ ਭੱਜ ਭੱਜ ਕੇ ਉਹ ਆਪਣੇ ਬੱਚੇ ਦੀਆਂ ਤਕਲੀਫਾਂ ਨੂੰ ਦੂਰ ਕਰਨਗੇ। ਇੱਕ ਵਾਰ ਤੁਸੀਂ ਇਹ ਤਰੀਕਾ ਇਸਤੇਮਾਲ ਕਰਕੇ ਵੇਖਿਓ। ਇਕਾਂਤ ਵਿੱਚ ਬੈਠੇ ਹੋ ਜਾਂ ਰਾਤ ਨੂੰ ਸੌਣ ਲੱਗੇ ਹੋ, ਰਸਨਾ ਤੇ ਹਲਕਾ ਹਲਕਾ ਸਿਮਰਨ ਚਲਾ ਕੇ ਮਾਲਕ ਨੂੰ ਬੇਨਤੀ ਕਰੋ ਕਿ ਸੱਚੇ ਪਾਤਸ਼ਾਹ, ਇਸ ਤਕਲੀਫ ਦੇ ਵਿੱਚੋਂ ਕੱਢੋ, ਕਿਰਪਾ ਕਰੋ ਮੇਰੇ ਉੱਤੇ, ਮੈਨੂੰ ਨਾ ਸਮਝ ਨੂੰ ਕੋਈ ਸਮਝ ਨਹੀਂ ਹੈ। ਫਿਰ ਵੇਖਿਓ ਮਾਲਕ ਕਿਵੇਂ ਕਿਰਪਾ ਕਰਦੇ। ਸਾਡੇ ਸਰੀਰ ਦੀ ਕਾਇਆ ਹੀ ਬਦਲ ਜਾਂਦੀ ਆ। ਲੋਕੀ ਤਾਂ ਥਾਂ ਦੇਖਦੇ ਆ ਵੀ ਇਹ ਉਹੀ ਬੰਦਾ ਆ, ਪਰ ਆਪਾਂ ਲੋਕਾਂ ਦੀ ਪਰਵਾਹ ਨਹੀਂ ਕਰਨੀ, ਆਪਾਂ ਤਾਂ ਆਪਣੇ ਮਾਰਗ ਦੇ ਉੱਤੇ ਜਾਣਾ ਆ, ਜਿਹੜਾ ਮਾਰਗ ਸਾਨੂੰ ਸਾਡੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਦਿੱਤਾ ਆ ਕਿ ਤੁਹਾਨੂੰ ਅਸੀਂ ਮਨੁੱਖਾ ਦੇਹੀ ਦੇ ਦਿੱਤੀ ਆ, ਹੁਣ ਤੁਸੀਂ ਸਿਮਰਨ ਕਰਕੇ ਮੇਰੇ ਤੱਕਰ, ਮੇਰੇ ਨਾਮ ਤੱਕ ਪਹੁੰਚ ਕਰ ਲਓ। ਆਪਾਂ ਮੈਡੀਟੇਸ਼ਨ ਨੂੰ ਵੀ ਸਮਝਣਾ ਆ ਕਿ ਅਸਲ ਵਿੱਚ ਇਹ ਚੀਜ਼ ਕੀ ਆ, ਸਿਮਰਨ ਕੀ ਚੀਜ਼ ਆ, ਮਨ ਨੂੰ ਕਿੱਦਾਂ ਆਪਾਂ ਵਿਚਾਰ ਰਹਿਤ ਕਰਨਾ ਆ, ਮਨ ਨੂੰ ਕਿੱਦਾਂ ਆਪਾਂ ਉਹ ਨਾਮ ਸੁਣਾਉਣਾ ਆ। ਇੱਕ ਗੱਲ ਆਪਣੇ ਦਿਮਾਗ ਦੇ ਵਿੱਚ ਰੱਖਿਓ ਕਿ ਜਦ ਤੱਕ ਸਾਡੇ ਸਰੀਰ ਦੇ ਵਿੱਚ, ਸਾਡੇ ਮਨ ਦੇ ਵਿੱਚ ਫੁਰਨੇ ਚੱਲਦੇ ਆ, ਮਤਲਬ ਥੋਟਸ ਆਉਂਦੇ ਆ, ਉਦੋਂ ਤੱਕ ਅਸੀਂ ਸੁੱਖਾਂ ਦੇ ਵਿੱਚ ਜਾ ਨਹੀਂ ਸਕਦੇ। ਸੁੱਖਾਂ ਦੇ ਵਿੱਚ ਐਂਟਰੀ ਮਾਰਨੀ ਆ ਤਾਂ ਸਾਨੂੰ ਪਹਿਲਾਂ ਰਸਨਾ ਤੋਂ ਸਿਮਰਨ ਕਰਨਾ ਪਏਗਾ। ਮਨ ਨੂੰ ਕਾਲ ਦੇ ਇਲਾਕੇ ਦੇ ਵਿੱਚੋਂ ਚੱਕ ਕੇ, ਮਨ ਨੇ ਜਿਹੜਾ ਪੰਜਾਂ ਦੇ ਨਾਲ ਦੋਸਤੀ ਪਾਈ ਹੈ ਨਾ, ਇਹਨਾਂ ਨੂੰ ਉਹ ਤੋਂ ਵੱਖ ਕਰਨਾ ਪੈਣਾ। ਤੇ ਵੱਖ ਕਰਨ ਦੇ ਵਿੱਚ ਜੋ ਹੈਲਪ ਕਰਦਾ ਵਾਹਿਗੁਰੂ ਗੁਰਮੰਤਰ, ਵਾਹਿਗੁਰੂ, ਵਾਹਿਗੁਰੂ। ਬਸ ਦਿਨ ਰਾਤ ਚੱਲਣ ਦਿਓ ਸਿਮਰਨ ਇਹ। ਲੈ ਦੇਖਿਓ ਫਿਰ ਕਿਰਪਾ ਹੁੰਦੀ, ਮਾਲਕ ਕਿਵੇਂ ਕਿਰਪਾ ਕਰਦੇ। ਸੋ ਵਾਹਿਗੁਰੂ, ਸਾਰਿਆਂ ਦੇ ਲਾਈਫ ਦੇ ਵਿੱਚ ਇਦਾਂ ਦੇ ਕੋਈ ਨਾ ਕੋਈ ਮੂਮੈਂਟ ਆਉਂਦੀ ਆ ਕਿ ਜਿੱਥੇ ਆਪਣੇ ਨਾਲ ਬਹੁਤ ਵੱਡੇ ਹਾਦਸੇ ਹੋ ਜਾਂਦੇ ਆ, ਕੋਈ ਐਕਸੀਡੈਂਟ ਹੋ ਜਾਂਦਾ, ਕੋਈ ਸਰੀਰਕ ਤਕਲੀਫ ਆਉਂਦੀ ਆ, ਦੁੱਖ ਤਕਲੀਫ ਲੱਗਦੀ ਆ, ਕੋਈ ਆਪਣੀ ਲਾਈਫ ਦੇ ਵਿੱਚੋਂ ਆਪਾਂ ਨੂੰ ਕੋਈ ਛੱਡ ਕੇ ਚਲੇ ਜਾਂਦਾ ਹਮੇਸ਼ਾ ਵਾਸਤੇ। ਉਦੋਂ ਦੁੱਖ ਤਾਂ ਬਹੁਤ ਮਹਿਸੂਸ ਹੁੰਦਾ ਆ, ਇੱਦਾਂ ਲੱਗਦਾ ਕਿ ਬਸ ਹੁਣ ਜ਼ਿੰਦਗੀ ਸਾਡੀ ਖਤਮ ਹੋ ਗਈ, ਹੁਣ ਸਾਡੀ ਜ਼ਿੰਦਗੀ ਦੇ ਵਿੱਚ ਹਾਸੇ ਨਹੀਂ ਰਹੇ। ਆਪਾਂ ਉਹਨਾਂ ਚੀਜ਼ਾਂ ਨੂੰ ਵਾਰ-ਵਾਰ ਯਾਦ ਕਰਦੇ ਹਾਂ। ਇਹ ਕੀ ਹੈ? ਇਹ ਮਹਾਰਾਜ ਕਹਿੰਦੇ ਨੇ ਮੋਹ ਦਾ ਜਾਲ ਆ, ਇਹਨੂੰ ਕੱਟ ਲਓ। ਇਹਨੂੰ ਕੱਟਦਾ ਕੌਣ ਹੈ? ਵਾਹਿਗੁਰੂ ਗੁਰੂ ਮੰਤਰ। ਨਾਮ ਜਪਣਾ ਸ਼ੁਰੂ ਕਰੋ, ਸਿਮਰਨ ਕਰੋ ਉਸ ਅਕਾਲ ਪੁਰਖ ਵਾਹਿਗੁਰੂ ਦਾ। ਜਿਵੇਂ ਜਿਵੇਂ ਸਿਮਰਨ ਦੀ ਡੁਬਕੀ ਲਗਾਉਂਗੇ ਤਾਂ ਇਹ ਸੁੱਖ ਦੇ ਸਾਗਰ ਦੇ ਵਿੱਚ ਥੱਲੇ ਨੂੰ ਹੋਰ ਗਹਿਰਾ, ਹੋਰ ਗਹਿਰਾ ਜਾਂਦਾ ਜਾਵੇਗਾ। ਜਿੰਨੀ ਸੁੱਖ ਸਾਗਰ ਦੇ ਵਿੱਚ ਇਹ ਡੁਬਕੀ ਲਗਾਏਗਾ, ਓਨਾ ਹੀ ਜ਼ਿਆਦਾ ਸੁੱਖ ਮਹਿਸੂਸ ਕਰੇਗਾ। ਸੋ ਵਾਹਿਗੁਰੂ ਜੀ, ਉਮੀਦ ਕਰਦੇ ਹਾਂ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।